ਲੋਕਾਂ ਨੇ ਇਕੱਠੇ ਹੋ ਕੇ ਅੱਜ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਕਿ ਗਲੀ ਆਪਣੀ ਆਪ ਬਣਾ ਰਹੇ ਨੇ। ਜਿਹੜੇ ਕੌਂਸਲਰ ਸਾਹਿਬ ਜਿਹੜੇ ਨਵੇਂ ਬਣੇ ਆ, ਉਹਨਾਂ ਨੂੰ ਮੈਸੇਜ ਵੀ ਪਾਏ, ਉਹਨਾਂ ਨੇ ਸਾਡਾ ਰਿਪਲਾਈ ਕੋਈ ਨਹੀਂ ਦਿੱਤਾ। ਫਿਰ ਵਿਧਾਇਕ ਸਾਹਿਬ ਦੇ ਪੀਏ ਨਵਨੀਤ ਸਰ ਨਾਲ ਵੀ ਗੱਲ ਹੋਈ, ਉਹਨਾਂ ਨੂੰ ਮੈਸੇਜ ਪਾਏ, ਕੋਈ ਰਿਪਲਾਈ ਨਹੀਂ ਕੀਤਾ। ਵੀਡੀਓ ਬਣਾ ਕੇ ਭੇਜੀ, ਫੋਟੋਆਂ ਪਾਈਆਂ, ਕੋਈ ਰਿਪਲਾਈ ਨਹੀਂ ਆਇਆ। ਅੱਜ ਅਸੀਂ ਇਹ ਪ੍ਰਣ ਕੀਤਾ ਕਿ ਅਸੀਂ ਗਲੀ ਮੁਹੱਲਾ ਵਾਸੀ ਇਕੱਠੇ ਹੋ ਕੇ, ਸਾਰੀਆਂ ਭੈਣਾਂ ਵੀ ਨਾਲ ਆ ਸਾਡੇ, ਤੇ ਸਾਰਿਆਂ ਨੇ ਸਹਿਯੋਗ ਦੇ ਨਾਲ ਅਸੀਂ ਗਲੀ ਆਪਣੀ ਆਪ ਬਣਾ ਰਹੇ ਆ। ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਸਾਫ਼ ਸਫਾਈ ਦਾ ਵੀ ਆਪ ਧਿਆਨ ਰੱਖਾਂਗੇ। ਬਾਕੀ ਜਿਹੜੀਆਂ ਵੋਟਾਂ ਪਾ ਕੇ ਕੌਂਸਲਰ ਬਣਾ ਕੇ ਗਲਤੀ ਕਰ ਲਈ ਆ ਲੋਕਾਂ ਨੇ, ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਇਲੈਕਸ਼ਨ ਆ ਰਹੀਆਂ, ਉਹਦੇ ਵਿੱਚ ਉਹਨਾਂ ਨੂੰ ਰਿਜ਼ਲਟ ਭੁਗਤਣਾ ਪਊਗਾ।
ਪ੍ਰੋਗਰਾਮ ਜ਼ਿੰਮੇਵਾਰ ਕੌਣ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਜਤਿੰਦਰ ਸਿੰਘ। ਤੇ ਇਸ ਵਕਤ ਅਸੀਂ ਖੜੇ ਹਾਂ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ 7 ਦੇ ਬਾਹਰ, ਜਿੱਥੇ ਕਿ ਲੋਕਾਂ ਨੂੰ ਗਲੀ ਦੇ ਅੰਦਰ ਜਾਣ ਲੱਗਿਆਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਇਸ ਗਲੀ ਦਾ ਲਾਂਘਾ ਸੀਗਾ ਉਹ ਟੁੱਟਿਆ ਹੋਇਆ ਸੀਗਾ। ਪਰ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਬਰਸਾਤਾਂ ਤੋਂ ਬਗੈਰ ਵੀ ਜਿਹੜੀਆਂ ਇੱਥੇ ਸੀਵਰ ਸਮੱਸਿਆ ਹੋਣ ਕਾਰਨ ਜਿਹੜਾ ਇਹ ਬਾਜ਼ਾਰ ਸੀਗਾ ਲਗਾਤਾਰ ਪਾਣੀ ਦੇ ਨਾਲ ਭਰਿਆ ਰਹਿੰਦਾ ਸੀਗਾ। ਤੇ ਇਸ ਸੰਬੰਧੀ ਇਲਾਕਾ ਵਾਸੀਆਂ ਵੱਲੋਂ ਲਗਾਤਾਰ ਜਿਹੜਾ ਹੈ ਉਹ ਇਲਾਕੇ ਦੇ ਕੌਂਸਲਰ ਨਾਲ ਵੀ ਮੁਲਾਕਾਤ ਕੀਤੀ ਗਈ ਤੇ ਹਲਕਾ ਵਿਧਾਇਕ ਦੇ ਪੀਏ ਨਾਲ ਵੀ ਗੱਲ ਕੀਤੀ ਗਈ, ਪਰ ਉਹਨਾਂ ਵੱਲੋਂ ਇਹਨਾਂ ਦੀ ਕੋਈ ਸਾਰ ਨਹੀਂ ਲਈ ਗਈ। ਤੇ ਅੱਜ ਉਹਨਾਂ ਵੱਲੋਂ ਦੁਖੀ ਹੋ ਕੇ ਇਹ ਜਿਹੜੇ ਲੋਕ ਨੇ ਇਹ ਆਪਣੇ ਖਰਚੇ ਦੇ ਉੱਤੇ ਇਸ ਗਲੀ ਦੀ ਜਿਹੜੀ ਆ ਮੁਰੰਮਤ ਕਰਵਾ ਰਹੇ ਨੇ। ਤੇ ਮੇਰੇ ਨਾਲ ਇਸ ਵੇਲੇ ਖੜੇ ਨੇ ਇਲਾਕਾ ਵਾਸੀ, ਗੱਲ ਕਰਦੇ ਆ ਇਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ? ਕੀ ਨਾਂ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਸਮੱਸਿਆ ਸੀਗੀ ਤੁਹਾਡੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਸਿੰਘ ਰਾਜੂ ਆ। ਆਪਾਂ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ 7, ਵਾਰਡ ਨੰਬਰ 47, ਦੱਖਣੀ ਹਲਕੇ ਦੇ ਵਸਨੀਕ ਆ। ਤੇ ਸਭ ਤੋਂ ਪਹਿਲਾਂ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਵੇਖੋ, ਲੋਕਾਂ ਨੇ ਇਕੱਠੇ ਹੋ ਕੇ ਅੱਜ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਕਿ ਗਲੀ ਆਪਣੀ ਆਪ ਬਣਾ ਰਹੇ ਨੇ। ਮੈਂ ਤੇ ਧੰਨਵਾਦ ਕਰਦਾ ਜਿਹੜੇ ਕੌਂਸਲਰ ਸਾਹਿਬ ਜਿਹੜੇ ਨਵੇਂ ਬਣੇ ਆ, ਉਹਨਾਂ ਨੂੰ ਮੈਸੇਜ ਵੀ ਪਾਏ, ਉਹਨਾਂ ਨੇ ਸਾਡਾ ਰਿਪਲਾਈ ਕੋਈ ਨਹੀਂ ਦਿੱਤਾ। ਫਿਰ ਵਿਧਾਇਕ ਸਾਹਿਬ ਦੇ ਪੀਏ ਨਵਨੀਤ ਸਰ ਨਾਲ ਵੀ ਗੱਲ ਹੋਈ, ਉਹਨਾਂ ਨੂੰ ਮੈਸੇਜ ਪਾਏ, ਕੋਈ ਰਿਪਲਾਈ ਨਹੀਂ ਕੀਤਾ। ਵੀਡੀਓ ਬਣਾ ਕੇ ਭੇਜੀ, ਫੋਟੋਆਂ ਪਾਈਆਂ, ਕੋਈ ਰਿਪਲਾਈ ਨਹੀਂ ਆਇਆ। ਅੱਜ ਅਸੀਂ ਇਹ ਪ੍ਰਣ ਕੀਤਾ ਕਿ ਅਸੀਂ ਗਲੀ ਮੁਹੱਲਾ ਵਾਸੀ ਇਕੱਠੇ ਹੋ ਕੇ, ਸਾਰੀਆਂ ਭੈਣਾਂ ਵੀ ਨਾਲ ਆ ਸਾਡੇ, ਤੇ ਸਾਰਿਆਂ ਨੇ ਸਹਿਯੋਗ ਦੇ ਨਾਲ ਅਸੀਂ ਗਲੀ ਆਪਣੀ ਆਪ ਬਣਾ ਰਹੇ ਆ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਸਾਫ਼ ਸਫਾਈ ਦਾ ਵੀ ਆਪ ਧਿਆਨ ਰੱਖਾਂਗੇ। ਬਾਕੀ ਜਿਹੜੀਆਂ ਵੋਟਾਂ ਪਾ ਕੇ ਕੌਂਸਲਰ ਬਣਾ ਕੇ ਗਲਤੀ ਕਰ ਲਈ ਆ ਲੋਕਾਂ ਨੇ, ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਇਲੈਕਸ਼ਨ ਆ ਰਹੀਆਂ, ਉਹਦੇ ਵਿੱਚ ਉਹਨਾਂ ਨੂੰ ਰਿਜ਼ਲਟ ਭੁਗਤਣਾ ਪਊਗਾ।
ਜੀ, ਤੁਸੀਂ ਗੱਲ ਕੀਤੀ ਹੈ ਸਾਫ਼ ਸਫਾਈ ਦੀ, ਸਾਫ਼ ਸਫਾਈ ਵੀ ਇਲਾਕਾ ਵਾਸੀਆਂ ਵੱਲੋਂ ਕਰਵਾਈ ਜਾਏਗੀ। ਕਿ ਇੱਥੇ ਜਿਹੜੇ ਨੇ ਉਹ ਸਾਫ਼ ਸਫਾਈ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਜਿਹੜੇ ਸਰਕਾਰ ਵੱਲੋਂ?
ਸਾਫ਼ ਸਫਾਈ ਦੇ ਪ੍ਰਬੰਧ ਇਸ ਤਰ੍ਹਾਂ ਹੈ ਜੀ, ਸਵੇਰੇ ਆਪਾਂ ਫੋਨ ਕੀਤਾ ਸੀ, ਸਾਫ਼ ਸਫਾਈ ਦਾ ਪ੍ਰਬੰਧ ਉਹ ਮੁਲਾਜ਼ਮ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹਨਾਂ ਨੇ ਇੱਕ ਫੋਨ ਕੀਤਾ, ਉਹਨਾਂ ਟਰਾਲੀ ਲੈ ਕੇ ਆਏ ਆ, ਸਾਰਾ ਉਹ ਕੂੜਾ ਕਰਕਟ ਚੁੱਕ ਕੇ ਲੈ ਕੇ ਗਏ ਆ। ਮੈਂ ਤੇ ਇਹ ਲੱਕੀ ਭੱਟੀ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਇੱਕ ਫੋਨ ਦੇ ਉੱਤੇ ਉਹਨਾਂ ਨੇ ਆਪਣੇ ਕਰਮਚਾਰੀ ਭੇਜੇ ਤੇ ਇੱਥੋਂ ਸਾਰੀ ਸਾਫ਼ ਸਫਾਈ ਕਰਾਈ। ਮੇਨ ਮੁੱਦਾ ਆ ਰਿਹਾ ਸੀ, ਗਲੀ ਵਿੱਚ ਜਦੋਂ ਬਰਸਾਤ ਹੁੰਦੀ ਸੀ ਪਾਣੀ ਇਕੱਠਾ ਹੁੰਦਾ ਸੀ, ਲਾਗੇ ਹੀ ਮੀਟਰ ਆ, ਉਹਦੀਆਂ ਤਾਰਾਂ ਵਾ, ਬੱਚੇ ਵਿਚਾਰੇ ਸਵੇਰੇ ਜਦੋਂ ਸਕੂਲਾਂ ਨੂੰ ਜਾਂਦੇ ਆ ਉਹਨਾਂ ਦੀ ਜਾਨ ਨੂੰ ਖਤਰਾ ਵਾ। ਇੱਥੇ ਤੁਸੀਂ ਵੇਖੋ, ਆਪਾਂ ਅੱਗੇ ਵੀ ਆਏ, ਇਹਦੇ ਬਾਰੇ ਖਬਰ ਲਵਾਈ ਸੀ, ਇੱਥੇ ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਆ।
ਲਾਗੇ ਮੁਰਗੀ ਖਾਨਾ ਵਾ ਕਮਰਸ਼ੀਅਲ ਏਰੀਆ।
ਬਰਸਾਤਾਂ ਦੇ ਮੌਸਮ ਵਿੱਚ ਮਤਲਬ ਇਨਫੈਕਸ਼ਨ ਦਾ ਡਰ, ਬਿਮਾਰੀਆਂ ਦਾ ਡਰ, ਇਸ ਮੁੱਦੇ ਨੂੰ ਲੈ ਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਇਸ ਮੁਹੱਲੇ ਦਾ ਸੁਧਾਰ ਕੀਤਾ ਜਾਵੇ।
ਜੀ, ਤੁਸੀਂ ਗੱਲ ਕਰਦੇ ਜੇ ਕਿ ਇੱਥੇ ਮੁਹੱਲੇ ਦੇ ਵਿੱਚ ਸਾਫ਼ ਸਫਾਈ ਨਹੀਂ, ਪਰ ਜਿਹੜੇ ਹਲਕਾ ਵਿਧਾਇਕ ਨੇ ਉਹਨਾਂ ਵੱਲੋਂ ਡੰਪ ਦੇ ਉੱਤੇ ਖਲੋ ਕੇ ਇਹ ਗੱਲ ਕਹੀ ਗਈ ਸੀਗੀ ਕਿ ਜਿਹੜੇ ਇਲਾਕਾ ਵਾਸੀ, ਜਿਹੜੇ ਮੇਰੇ ਹਲਕੇ ਦੇ ਲੋਕ ਨੇ, ਉਹਨਾਂ ਨੂੰ ਕੂੜਾ ਮੁੱਲ ਵੇਚਣਾ ਪਿਆ ਕਰੇਗਾ।
ਸਰ, ਮੇਰਾ ਨੰਬਰ ਤੁਸੀਂ, ਮੈਂ ਆਪਣਾ ਨੰਬਰ ਦੱਸਦਾ ਵਾਂ, ਵਿਧਾਇਕ ਸਾਹਿਬ ਆ ਕੇ ਮੇਰੇ ਨਾਲ ਇੱਥੇ ਬਾਈਟ ਕਰਨ ਤੇ ਉਹਨਾਂ ਨੂੰ ਮੈਂ ਨਾ ਆਪਣੇ ਮੁਹੱਲੇ ਦਾ ਹਾਲ ਵਿਖਾਵਾਂ ਕਿ ਕੱਲਾ ਮੀਡੀਆ ਦੇ ਉੱਤੇ ਸਾਹਮਣੇ ਮਾਈਕ ਤੇ ਬੋਲਣ ਦਾ ਸਭ ਕੁਝ ਨਹੀਂ ਹੁੰਦਾ, ਕੰਮ ਕਰਾਉਣ ਦੇ ਨਾਲ ਹੀ ਕੰਮ ਹੁੰਦੇ ਨੇ।
ਇਹ ਮੇਰੇ ਨਾਲ ਭੈਣ ਜੀ ਵੀ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਸ ਇਹੀ ਕਹਿਣਾ, ਅਸੀਂ ਵੀ ਇਸ ਗਲੀ ਦੇ ਬਾਹਰ ਜਦੋਂ ਇਹਨਾਂ ਨੇ ਗਲੀ ਬਣਾਈ, ਇੰਨੀ ਕੁ ਟੋਟਾ ਛੱਡ ਦਿੱਤਾ ਹੈ। ਅਸੀਂ ਕਿਹਾ ਇੱਥੇ ਇੰਨੀ ਗੰਦਗੀ ਆ ਨਾ, ਕੋਈ ਵੀ ਕੂੜੇ ਦਾ ਕੋਈ ਸਿਸਟਮ ਨਹੀਂ ਹੈਗਾ। ਗੰਦ ਇੰਨਾ ਹੈ ਇਸ ਗਲੀ ਦੇ ਵਿੱਚ, ਮੁਰਗੀ ਖਾਨਾ ਇੱਥੇ ਬਣਿਆ ਹੋਇਆ ਹੈ, ਇੰਨਾ ਗੰਦ ਇੱਥੇ ਪਿਆ ਹੋਇਆ ਹੈ। ਬੱਚੇ ਲੰਘਣੇ ਹੁੰਦੇ ਆ, ਉਹ ਬੜੇ ਪਰੇਸ਼ਾਨ ਹੁੰਦੇ ਆ। ਗੰਦ ਦੇ ਉੱਤੇ ਡੌਗੀ ਬੈਠੇ ਹੁੰਦੇ ਆ, ਡੌਗੀ ਕੱਟਦੇ ਨੇ ਬੱਚਿਆਂ ਨੂੰ ਆ ਕੇ, ਤੇ ਬੜੀ ਪਰੇਸ਼ਾਨੀ। ਇਸ ਕਰਕੇ ਅਸੀਂ ਆਪਣੇ ਗਲੀ ਵਾਲੇ ਮਿਲ ਕੇ ਸਾਰੇ ਪੈਸੇ ਪਾ ਕੇ ਤੇ ਗਲੀ ਬਣਾ ਰਹੇ ਹਾਂ।
ਸਾਡੇ ਲਾਗੇ ਮੁਰਗੀ ਖਾਨਾ ਹੈਗਾ।
ਹਾਂਜੀ ਭਾਜੀ, ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਅਸੀਂ ਆਪਣੇ ਆਪ ਗਲੀ ਬਣਾ ਰਹੇ ਆ। ਲਾਗੇ ਸਾਡੇ ਮੁਰਗੀ ਖਾਨਾ ਵਾ, ਇਹਦੀ ਬਹੁਤ ਜ਼ਿਆਦਾ ਵਿੱਠਾਂ ਕਰਦੇ ਨੇ, ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ, ਲੋਕੀ ਕੂੜਾ ਸੁੱਟ ਕੇ ਜਾਂਦੇ ਹਨ। ਆਹ ਦੇਖੋ, ਤੁਹਾਡੇ ਸਾਹਮਣੇ ਮੁਰਗੀ ਖਾਨਾ ਬਣਿਆ ਹੋਇਆ ਵਾ। ਇਹਨੂੰ 50 ਵਾਰੀ ਕਿਹਾ ਵਾ ਕਿ ਤੂੰ ਮੁਰਗੀ ਚੁੱਕ ਕੇ ਆਪਣੇ ਅੰਦਰ ਰੱਖ, ਆ ਰੱਖਦਾ ਨਹੀਂ ਹੈ।
ਜੀ।
ਤੇ ਇਹਦਾ ਨਾ ਰੱਖੇ ਗਿਆ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ, ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮੁਹੱਲਾ ਵਾਸੀਆਂ ਨੇ ਕੰਮ ਕੀਤਾ ਵਾ।
ਹਾਂਜੀ, ਬਹੁਤ ਮਿਹਰਬਾਨੀ ਆ ਜਿਹੜੇ ਸਾਡੇ ਭਰਾ ਕਰਾ ਰਹੇ ਆ ਇੱਥੋਂ ਦੀ ਸਫਾਈ। ਇੱਥੇ ਬਹੁਤ ਜ਼ਿਆਦਾ ਗੰਦ ਹੈ, ਇੱਥੇ ਬੱਚੇ ਇੰਨੇ ਤੰਗ ਆ ਕਿ ਇੱਥੇ ਮੱਖੀਆਂ ਮੱਛਰ ਆਉਂਦੇ, ਬੱਚੇ ਬਿਮਾਰ ਹੁੰਦੇ ਆ ਤੇ ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਆ ਕਿ ਜਿਹੜੇ ਸਾਡੇ ਇੱਥੇ ਸਾਫ਼ ਸਫਾਈ ਕਰਾ ਰਹੇ ਆ। ਪਰ ਤੁਹਾਡਾ ਵੀ ਫਰਜ਼ ਬਣਦਾ ਕਿ ਮੁਹੱਲੇ ਦੀ ਆਣ ਕੇ ਵੇਖਣ ਇੱਥੇ ਕੀ ਹੋ ਰਿਹਾ। ਇੱਥੇ ਲੋਕੀ ਕੂੜਾ ਸੁੱਟ ਜਾਂਦੇ ਆ, ਸਾਰਾ ਗੰਦ ਪੈਂਦਾ, ਡੌਗੀ ਸਾਰਾ ਬੂਹਿਆਂ ਦੇ ਅੱਗੇ ਕੂੜਾ ਖਿਲਾਰ ਜਾਂਦੇ ਆ। ਅਸੀਂ ਬਹੁਤ ਪਰੇਸ਼ਾਨ ਸੀ, ਇਸ ਕਰਕੇ ਅਸੀਂ ਗਲੀ ਮੁਹੱਲਾ ਸਾਰਾ ਇਕੱਠੇ ਪੈਸੇ ਕਰਕੇ ਅਸੀਂ ਇਸ ਮੁਹੱਲੇ ਨੂੰ ਸੁਧਾਰ ਰਹੇ ਆ। ਬਾਕੀ ਤੁਸੀਂ ਆਣ ਕੇ ਵੇਖ ਸਕਦੇ ਹੋ।
ਹਾਂਜੀ ਭੈਣ ਜੀ, ਕਿੰਨਾ ਕੁ ਲੰਘਣਾ ਮੁਸ਼ਕਲ ਸੀਗਾ ਇੱਥੋਂ?
ਇੱਥੋਂ ਲੰਘਣਾ ਬਹੁਤ ਹੀ ਮੁਸ਼ਕਲ ਸੀ ਔਰ ਜਦੋਂ ਬਰਸਾਤ ਆ ਜਾਂਦੀ ਸੀ, ਉਦੋਂ ਤੇ ਕਿਧਰੇ ਜਾਇਆ ਹੀ ਨਹੀਂ ਜਾ ਸਕਦਾ ਸੀ। ਇਹ ਤੇ ਗਲੀ ਦੇ ਨੌਜਵਾਨ ਬੱਚਿਆਂ ਦੀ ਹਿੰਮਤ ਹੈ ਕਿ ਉਹਨਾਂ ਨੇ ਸਭ ਨੂੰ ਕਹਿ ਕਹਾ ਕੇ ਇਹ ਸਭ ਕੰਮ ਕਰਾ ਰਹੇ ਨੇ। ਅਗਰ ਕੁੱਤੇ ਨੇ ਤੇ ਤਦ ਕੁੱਤਿਆਂ ਨੂੰ ਉਠਵਾ ਰਹੇ ਨੇ। ਬਹੁਤ ਮਤਲਬ ਬੱਚੇ ਜ਼ਿਆਦਾ ਨੌਜਵਾਨ ਜਿਹੜੇ ਨੇ, ਇਹ ਅੱਗੇ ਹੋ ਕੇ ਸਭ ਕੁਝ ਕਰ ਰਹੇ ਨੇ।
ਜੀ, ਇਹ ਸਨ ਇਲਾਕਾ ਵਾਸੀ ਗਲੀ ਨੰਬਰ 7 ਦੇ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਜਿਹੜਾ ਇਲਾਕਾ ਹੈ, ਇਹ ਬੇਸ਼ੱਕ ਕੌਂਸਲਰ ਸਾਹਿਬ ਦਾ ਜਿਹੜਾ ਦਫ਼ਤਰ ਹੈ ਉਹਨਾਂ ਦੇ ਬਿਲਕੁਲ ਨਜ਼ਦੀਕ ਹੈ, ਪਰ ਉਸ ਦੇ ਬਾਵਜੂਦ ਵੀ ਇਹ ਕੌਂਸਲਰ ਸਾਹਿਬ ਨੇ ਆ ਕੇ ਇੱਥੇ ਸਾਰ ਨਹੀਂ ਲਈ। ਪਰ ਦੂਜੇ ਬੰਨੇ ਜੇਕਰ ਗੱਲ ਕੀਤੀ ਜਾਵੇ ਇਲਾਕਾ ਵਾਸੀਆਂ ਦੀ, ਉਹਨਾਂ ਦਾ ਕਹਿਣਾ ਹੈ ਕਿ ਇਹ ਗਲੀ ਦੇ ਮੋੜ ਦੇ ਉੱਤੇ ਕੂੜੇ ਦੇ ਵੱਡੇ ਵੱਡੇ ਢੇਰ ਜਿਹੜੇ ਲੱਗ ਜਾਂਦੇ ਨੇ ਕਿ ਇਹਨੂੰ ਡੰਪ ਦਾ ਰੂਪ ਅਖਤਿਆਰ ਕਰ ਜਾਂਦੇ ਨੇ, ਜਿੱਥੋਂ ਕਿ ਲੰਘਣਾ ਮੁਸ਼ਕਲ ਹੋ ਜਾਂਦਾ ਹੈ, ਜਿਸ ਦੇ ਚੱਲਦੇ ਇੱਥੇ ਲਗਾਤਾਰ ਜਿਹੜੇ ਕੁੱਤੇ ਨੇ, ਆਵਾਰਾ ਕੁੱਤੇ ਜਿਹੜੇ ਸੜਕਾਂ ਦੇ ਨੇ, ਉਹ ਆ ਕੇ ਇੱਥੇ ਗੰਦ ਦੇ ਉੱਤੇ ਖਲੋਂਦੇ ਨੇ ਤੇ ਜੇਕਰ ਛੋਟੇ ਛੋਟੇ ਬੱਚੇ ਇੱਥੋਂ ਦੀ ਲੰਘਦੇ ਨੇ ਤੇ ਉਹਨਾਂ ਬੱਚਿਆਂ ਨੂੰ ਵੀ ਉਹ ਕੱਟਦੇ ਨੇ ਤੇ ਇਹ ਤਾਂ ਵੱਡੀਆਂ ਸਮੱਸਿਆ ਦੇ ਨਾਲ ਜੂਝ ਰਹੇ ਨੇ ਇਹ ਗਲੀ ਨੰਬਰ 7 ਦੇ ਵਾਸੀ। ਤੇ ਹੁਣ ਇਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਪਹਿਲਾਂ ਤੇ ਗਲੀ ਦੀ ਜਿਹੜਾ ਇਹ ਮੋੜ ਹੈ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਪਣੇ ਖਰਚੇ ਦੇ ਉੱਤੇ ਇਹਨਾਂ ਵੱਲੋਂ ਜਿਹੜਾ ਪਲਸਤਰ ਕਰਵਾਇਆ ਜਾ ਰਿਹਾ ਹੈ, ਗਲੀ ਦੀ ਸਾਫ਼ ਸਫਾਈ ਕਰਵਾਈ ਜਾ ਰਹੀ ਹੈ। ਤੇ ਮੈਂ ਇੱਕ ਵਾਰ ਫੇਰ ਤੁਹਾਡੇ ਕੋਲ ਆਵਾਂਗਾ। ਸਰ, ਮੈਨੂੰ ਇਹ ਦੱਸੋ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਅੱਜ ਇਹ ਥੋੜਾ ਜਿਹਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਹੈ, ਨਾ ਤੁਹਾਡੀ ਇਹ ਕਾਉਂਸਲਰ ਨੇ ਸਾਰ ਲਈ ਹੈ, ਨਾ ਹਲਕਾ ਵਿਧਾਇਕ ਦੇ ਪੀਏ ਸਾਹਿਬ, ਜਿਨ੍ਹਾਂ ਨੂੰ ਤੁਸੀਂ ਲਗਾਤਾਰ ਜਾਣਕਾਰੀ ਦਿੰਦੇ ਰਹੇ ਜੇ, ਤੇ ਇਸ ਤਰ੍ਹਾਂ ਦੇ ਉਪਰਾਲੇ, ਕਿਉਂਕਿ ਇਹ ਮੁਸ਼ਕਲਾਂ ਜਿਹੜੀਆਂ ਨੇ ਇੱਕ ਦਿਨ 'ਚ ਹੱਲ ਹੋਣ ਵਾਲੀਆਂ ਨਹੀਂ ਆ। ਹੋਰ ਵੀ ਕੂੜੇ ਦੀ ਸਮੱਸਿਆ ਦੱਸੀ ਹੈ, ਅਵਾਰਾ ਕੁੱਤਿਆਂ ਦੀ ਸਮੱਸਿਆ ਦੱਸੀ, ਉਹਨਾਂ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ?
ਦੇਖੋ ਜੀ, ਜਿਹੜੀ ਕੁੱਤਿਆਂ ਦੀ ਗੱਲ ਹੈ, ਮੈਂ 2 ਦਿਨ ਪਹਿਲਾਂ ਵੀ ਰੈਸਕਿਊ ਕਰਵਾਇਆ ਸੀ, ਜਿਹੜੇ ਮਤਲਬ ਮੇਲ ਫੀਮੇਲ ਜਿਹੜੇ ਜੋ ਮਤਲਬ ਉਹਨਾਂ ਦੀ ਨਸਬੰਦੀ ਕਰਕੇ ਗਾਂਹ ਜਿਹੜੀ ਇਹਨਾਂ ਦੀ ਪੈਦਾਵਾਰ ਨਾ ਵਧੇ, ਉਹ ਵਿੱਚ ਲੈ ਕੇ ਗਏ ਨੇ, ਰੈਸਕਿਊ ਕਰਕੇ ਗਏ ਨੇ। ਤੇ ਬਾਕੀ ਰਹੀ ਗੱਲ ਅੱਗੋਂ ਦੀ, ਦੇਖੋ ਜੀ, ਮਹੱਲਾ ਵਾਸੀ ਸਾਰੇ ਸਹਿਬੇ ਸ਼ਹੀਦ ਆ, ਕਿਸੇ ਨੂੰ ਕੋਈ ਮਤਲਬ ਇਹ ਨਹੀਂ ਹੈਗੀ ਕੋਈ ਪੈਸੇ ਦੀ ਕਮੀ ਆ। ਅਸੀਂ ਜੇ ਕੌਂਸਲਰ ਤੇ ਜਾ ਕੇ ਤਰਲੇ ਨਹੀਂ ਮਾਰਨੇ, ਕਿਉਂਕਿ ਉਹਦਾ ਫਰਜ਼ ਆ ਆ ਕੇ ਸਾਡੀ ਸਾਰ ਲੈਣਾ। ਅਸੀਂ ਆਪਣੀ ਜੇਬ ਵਿੱਚੋਂ ਪੈਸੇ ਖਰਚ ਕਰਕੇ ਆਉਣ ਵਾਲੀਆਂ ਮੁਸ਼ਕਲਾਂ ਜਿਹੜੀਆਂ ਵੀ ਗਲੀ ਵਿੱਚ ਹੋਣਗੀਆਂ, ਅਸੀਂ ਆਪਣੀ ਪਹਿਲ ਦੇ ਆਧਾਰ ਤੇ ਅਸੀਂ ਆਪਣੀ ਜੇਬ ਚੋਂ ਖਰਚਾ ਕਰਕੇ ਕਰਾ ਕੇ ਵਿਖਾਵਾਂਗੇ।
ਇਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਪਾਰਟੀ ਬਾਜੀ ਦਾ ਹਰਜਾਨਾ ਤੁਹਾਨੂੰ ਭੁਗਤਣਾ ਪੈ ਰਿਹਾ, ਕਿਉਂਕਿ ਚੋਣਾਂ ਸਮੇਂ ਦੌਰਾਨ ਤੁਸੀਂ ਜਿਹੜਾ ਸੀਗਾ ਆਪੋਜੀਸ਼ਨ ਦੇ ਨਾਲ ਖੜੇ ਸੀਗੇ?
ਦੇਖੋ ਜੀ, ਪਾਰਟੀ ਨੇ ਤੇ ਇੱਕ ਨੇ ਜਿੱਤਣਾ ਹੁੰਦਾ, ਹਰ ਕਿਸੇ ਨੂੰ ਕਿਸੇ ਨਾ ਕੋਈ ਕੋਈ ਮਜਬੂਰੀ ਹੁੰਦੀ ਆ ਕਿ ਕਿਸੇ ਦਾ ਨਾਲ ਖਲੋਣਾ ਪੈਂਦਾ ਹੈ। ਬਾਕੀ ਮੈਂ ਤੇ ਸਾਰਿਆਂ ਨੂੰ ਇੱਕ ਬਰਾਬਰ ਸਮਝਦਾ ਵਾਂ। ਜਿਹਦੀ ਜਿੱਤ ਹੋਈ ਆ, ਉਹਦਾ ਵੀ ਫਰਜ਼ ਬਣਦਾ ਹੈ ਕਿ ਆ ਕੇ ਜਿੰਨੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਜਿਤਾਇਆ ਤੇ ਮਹੱਲੇ ਦੀ ਆ ਕੇ ਉਹਨਾਂ ਦੀ ਸਾਰ ਲੈਣਾ ਉਹਨਾਂ ਦਾ ਪਹਿਲ ਦੇ ਆਧਾਰ ਤੇ ਉਹਨਾਂ ਦਾ ਫਰਜ਼ ਬਣਦਾ।
ਜੀ, ਇਹ ਸਨ ਇਲਾਕਾ ਵਾਸੀ ਤੇ ਉਹਨਾਂ ਦੇ ਆਗੂ ਸਰਦਾਰ ਸੰਦੀਪ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਅੱਜ ਜਿਨ੍ਹਾਂ ਨੂੰ ਵੋਟਾਂ ਪਾ ਕੇ ਲੋਕਾਂ ਨੇ ਵੱਡੀ ਉਮੀਦ ਦੇ ਨਾਲ ਜਿਤਾਇਆ ਸੀਗਾ, ਕਿਉਂਕਿ ਇਹਨਾਂ ਇਲਾਕਿਆਂ ਦੇ ਜਿਹੜੇ ਹਾਲਾਤ ਸੀਗੇ ਪਹਿਲਾਂ ਵੀ ਬਦ ਤੋਂ ਬਦਤਰ ਸੀਗੇ, ਕਿਉਂਕਿ ਸੀਵਰ ਸਮੱਸਿਆ ਜਿਹੜੀ ਏ ਉਹ ਲਗਾਤਾਰ ਲੋਕ ਨੇ ਜਿਹੜੇ ਉਸ ਦੇ ਨਾਲ ਜੂਝ ਰਹੇ ਨੇ। ਨਾਲ ਦੇ ਨਾਲ ਜਿਹੜੀਆਂ ਟੁੱਟੀਆਂ ਸੜਕਾਂ ਨੇ ਜਾਂ ਹੋਰ ਇਹ ਕੂੜੇ ਦੇ ਵੱਡੇ ਵੱਡੇ ਡੰਪ ਜਿਹੜੇ ਨੇ ਮੋੜਾਂ ਦੇ ਉੱਤੇ ਲੱਗ ਜਾਂਦੇ ਨੇ, ਉਹਨਾਂ ਦੀ ਸਮੱਸਿਆ ਦੇ ਨਾਲ ਲੋਕ ਜੂਝ ਰਹੇ ਨੇ ਤੇ ਉਹਨਾਂ ਨੇ ਉਮੀਦ ਜਤਾਈ ਸੀਗੀ ਕਿ ਜਿਹੜੇ ਇਲਾਕਾ ਕੌਂਸਲਰ ਨੇ ਆਣ ਕੇ ਉਹਨਾਂ ਦੀ ਬਾਂਹ ਫੜਨਗੇ ਤੇ ਉਹਨਾਂ ਦੀ ਸਮੱਸਿਆ ਤੋਂ ਨਿਜਾਤ ਦਿਵਾਉਣਗੇ।